ਦੋਸਤੋ, ਗੱਲ ਕਰਦੇ ਹਾਂ ਅੱਜ ਨਵੇਂ ਵਿਸ਼ੇ ਤੇ। ਤੇ ਇੱਕ ਪਿੰਡ ਬਾਰਡਰ ਦੇ ਏਰੀਏ ਤੇ ਵਸਦਾ ਹੁੰਦਾ, ਬਹੁਤ ਹੀ ਵਧੀਆ ਪਿੰਡ ਹੁੰਦਾ। ਤੇ ਪਿੰਡ ਦੇ ਵਿੱਚ ਇੱਕ ਬੰਦਾ ਰਹਿੰਦਾ ਹੁੰਦਾ ਜਿਹਦਾ ਨਾਮ ਹੁੰਦਾ ਬੂਟਾ ਸਿੰਘ। ਬਹੁਤ ਹੀ ਪੜ੍ਹਿਆ ਲਿਖਿਆ ਤੇ ਸੁਲਝਿਆ ਇਨਸਾਨ ਹੁੰਦਾ ਤੇ ਹਰ ਇੱਕ ਬੰਦਾ ਪਿੰਡ ਦਾ ਉਹਦੇ ਤੋਂ ਕੋਈ ਵੀ ਗੱਲ ਪੜ੍ਹਨ ਲਿਖਣ ਵਾਲੀ, ਕਾਗਜ਼ਾਂ ਪ੍ਰਤੀ ਸਭ ਕੁਝ ਉਹਦੇ ਤੋਂ ਪੁੱਛ ਕੇ ਕਰਦੇ ਆ। ਉਹ ਬੰਦੇ ਦੀ ਜ਼ਿੰਦਗੀ ਬਹੁਤ ਹੀ ਵਧੀਆ ਚੱਲ ਰਹੀ ਹੁੰਦੀ ਹੈ ਤੇ ਉਹਦੇ ਬੱਚੇ ਵੀ ਹੁੰਦੇ ਆ। ਬੱਚੇ ਹੁੰਦੇ ਆ, ਪੜ੍ਹਦੇ ਆ, ਲਿਖਦੇ ਆ, ਥੋੜ੍ਹਾ ਜਿਹਾ ਹਾਈ ਫਾਈ ਹੁੰਦੇ ਆ। ਤੇ ਸਾਡੇ ਦੇਸ਼ ਦੇ ਵਿੱਚ ਇੱਕ ਨਵੀਂ ਸਕੀਮ ਆਉਂਦੀ ਆ ਕਿ ਜਿਹੜੀ ਸਾਡੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੰਦੀ ਆ। ਸਕੀਮ ਇਹ ਆਉਂਦੀ ਆ ਕਿ ਸਾਰੇ ਲੋਕਾਂ ਦੀ ਦੌੜ ਲੱਗਦੀ ਆ ਇੱਕ ਬਾਹਰ ਨੂੰ ਭੱਜਣ ਦੀ, ਕਨੇਡਾ, ਅਮਰੀਕਾ, ਆਸਟ੍ਰੇਲੀਆ। ਤੇ ਉਹਦੇ ਬੱਚੇ ਵੀ ਕੋਸ਼ਿਸ਼ ਕਰਨ ਲੱਗ ਗਏ ਕਿ ਅਸੀਂ ਪੰਜਾਬ ਨਹੀਂ ਰਹਿਣਾ ਤੇ ਅਸੀਂ ਕਨੇਡਾ ਜਾਣਾ। ਤੇ ਬਾਪ ਹੋਣ ਦੇ ਨਾਤੇ ਉਹਨੇ ਵੀ ਕੋਸ਼ਿਸ਼ ਕੀਤੀ ਕਿ ਚਲੋ ਜੇ ਬੱਚਿਆਂ ਦੇ ਭਵਿੱਖ ਵਾਸਤੇ ਚੰਗੀ ਗੱਲ ਆ ਬਾਹਰ ਜਾਣਾ, ਤਾਂ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹਨੇ ਉਹਨਾਂ ਨੂੰ ਬਾਹਰ ਦੀ ਪਾਸਪੋਰਟ ਬਣਾ ਤੇ ਬਾਹਰ ਦੀ ਪੜ੍ਹਾਈ ਸ਼ੁਰੂ ਕਰਾਤੀ, ਜਿਹਨੂੰ ਆਪਾਂ ਅੱਜ ਕੱਲ੍ਹ ਆਈਲੈਟਸ ਦੇ ਦਰਮਿਆਨ ਜਾਣਦੇ ਹਾਂ। ਤੇ ਉਹਨਾਂ ਦੇ ਬੱਚੇ ਪੜ੍ਹ ਗਏ, ਚੰਗਾ ਡਿਗਰੀ ਕਰ ਗਏ ਤੇ ਬਾਹਰ ਦਾ ਵੀਜ਼ਾ ਜਿਹੜਾ ਉਹਨਾਂ ਨੂੰ ਮਿਲ ਗਿਆ। ਬੱਚੇ ਬਾਹਰ ਚਲੇ ਗਏ, ਜ਼ਿੰਦਗੀ ਵਧੀਆ ਚੱਲਣੀ ਸ਼ੁਰੂ ਹੋ ਗਈ। ਪਰ ਬੱਚੇ ਜਦੋਂ ਬਾਹਰ ਗਏ ਤੇ ਬੱਚੇ ਉੱਥੋਂ ਦੇ ਹੀ ਬਣ ਕੇ ਰਹਿ ਗਏ ਵਸਨੀਕ। ਬਾਹਰਲੀ ਜਿਹੜੀ ਸਾਡੇ ਇੱਕ ਬਹੁਤ ਹੀ ਜ਼ਿਆਦੇ, ਪਤਾ ਨਹੀਂ ਸਾਨੂੰ ਬਾਹਰ ਕਨੇਡਾ ਐਸੀ ਕਿਹੜੀ ਚੀਜ਼ ਸੀ ਜਿਹੜੀ ਬੱਚਿਆਂ ਨੂੰ ਜਿਹੜੇ ਇੱਥੋਂ ਪਹੁੰਚ ਜਾਂਦੇ ਆ, ਉੱਥੋਂ ਦੇ ਬਣ ਕੇ ਰਹਿ ਜਾਂਦੇ ਆ। ਪਰ ਬਾਪ ਹੋਣ ਦੇ ਨਾਤੇ ਉਹ ਰੋਜ਼ ਬੱਚਿਆਂ ਨੂੰ ਫੋਨ ਕਰਦਾ ਤੇ ਪੁੱਛਦਾ ਕਿ ਜੇ ਤੁਹਾਡੀ ਪੜ੍ਹਾਈ ਪੂਰੀ ਹੋ ਗਈ ਆ ਜਾਂ ਤੁਹਾਡਾ ਸ਼ੌਂਕ ਪੂਰਾ ਹੋ ਗਿਆ, ਤੁਸੀਂ ਪਿੰਡ ਵਾਪਸ ਆ ਜਾਓ। ਪਰ ਨਹੀਂ, ਬੱਚੇ ਨਹੀਂ ਮੰਨਦੇ। ਬੱਚੇ ਆਂਹਦੇ ਕਿ ਬਾਪੂ ਜੀ, ਹੁਣ ਅਸੀਂ ਇੱਥੇ ਹੀ ਰਵਾਂਗੇ। ਪਰ ਬੱਚੇ ਬਾਹਰ ਚਲੇ ਗਏ ਤੇ ਮੀਆਂ ਬੀਵੀ ਜਿਹੜੀ ਬੂਟਾ ਸਿੰਘ ਦੇ ਘਰ ਵਾਲੀ ਸੀ ਬੂਟੇ ਦੀ, ਉਹ ਵੀ ਉਹਨਾਂ ਦੇ ਨਾਲ ਉਹ ਇੱਥੇ ਹੀ ਰਹਿ ਰਹੀ ਸੀ, ਬਾਰਡਰ ਦੇ ਏਰੀਏ 'ਚ ਜੋ ਪਿੰਡ ਸੀਗਾ। ਉਹ ਆਪਦੀ ਵਧੀਆ ਜ਼ਿੰਦਗੀ ਕੱਟ ਰਹੇ ਸੀ। ਪਰ ਬੱਚੇ ਜਦੋਂ ਨਵੇਂ ਨਵੇਂ ਜਾਂਦੇ ਸੀ, ਫੋਨ ਕਰਦੇ ਸੀ, ਆਉਂਦੇ ਜਾਂਦੇ ਵੀ ਸੀ, ਸਾਲ ਬਾਅਦ ਗੇੜਾ ਵੀ ਮਾਰਦੇ ਸੀ। ਪਰ ਜਦੋਂ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤੇ ਬੱਚਿਆਂ ਨੇ ਉੱਧਰ ਸੈਟਲ ਹੋ ਗਏ, ਵਿਆਹ ਹੋ ਗਏ ਬੱਚਿਆਂ ਦੇ। ਜਦੋਂ ਵਿਆਹ ਹੋ ਜੇ, ਬੰਦਾ ਹੋਰ ਵੀ ਥੋੜ੍ਹਾ ਜਿਹਾ ਰਿਸ਼ਤੇਦਾਰੀਆਂ ਦੇ ਚੱਕਰਾਂ 'ਚ ਫਸ ਜਾਂਦਾ। ਜਦੋਂ ਵਿਆਹ ਹੋ ਗਏ, ਫੇਰ ਉਹਨਾਂ ਦੇ ਜਿਹੜੇ ਸਹੁਰੇ ਪਰਿਵਾਰ ਜਾਂ ਹੋਰ ਆ, ਉਹ ਵੀ ਸਾਰੇ ਉੱਥੇ ਹੀ ਚਲੇ ਗਏ। ਮਾਂ ਪਿਓ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਸਾਡੇ ਕੋਲੇ ਬਾਪੂ ਜੀ ਰਹਿਣ ਲੱਗ ਜਾਓ ਆਣ ਕੇ, ਪਰ ਬਜ਼ੁਰਗ ਇੱਥੋਂ ਦੇ ਜੰਮਪਲ ਹੋਣ ਕਾਰਨ ਤੇ ਇੱਥੋਂ ਦੇ ਰਹਿਣ ਕਾਰਨ ਉਹ ਇਹ ਆਪਦਾ ਦੇਸ਼ ਛੱਡ ਕੇ ਜਾ ਨਹੀਂ ਸੀ ਸਕਦੇ। ਪਰ ਕੋਸ਼ਿਸ਼ ਕੀਤੀ ਕਿ ਮਾਂ ਦਾ ਦਿਲ ਜਿਹੜਾ ਬੜਾ ਅਨਮੋਲ ਹੁੰਦਾ, ਜਦੋਂ ਬੱਚਿਆਂ ਨੇ ਮਾਂ ਨੂੰ ਕਿਹਾ ਤੇ ਮਾਂ ਨੇ ਬੂਟਾ ਸਿੰਘ ਨੂੰ ਕਿਹਾ, ਆਖਰ ਬੂਟਾ ਸਿੰਘ ਨੂੰ ਮੰਨਣਾ ਪਿਆ ਤੇ ਉਹ ਕੈਨੇਡਾ ਉਹ ਵੀ ਚਲੇ ਗਏ। ਪਰ ਉੱਥੇ ਜਾ ਕੇ ਉਹਨਾਂ ਨੂੰ ਥੋੜ੍ਹੇ ਦਿਨ ਚੰਗਾ ਲੱਗਿਆ ਘੁੰਮਣ ਫਿਰਨ 'ਚ, ਜਿੰਨੇ ਦਿਨ ਉਹ ਘੁੰਮ ਸਕਦੇ ਸੀ। ਪਰ ਬਾਅਦ ਵਿੱਚ ਉਹ ਬੋਰ ਹੋਣ ਲੱਗੇ, ਕਿਉਂਕਿ ਉੱਥੇ ਬਜ਼ੁਰਗਾਂ ਵਾਸਤੇ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਹੈਗਾ ਕਿ, ਕਿਉਂਕਿ ਉੱਥੇ ਕੰਮ ਹੀ ਹੈ ਕੰਮ, ਬਸ ਕੰਮ ਤੇ ਜਾਣਾ, ਕੰਮ ਤੋਂ ਆਏ, ਕੰਮ ਤੇ ਚੱਲੇ ਤੇ ਕੰਮ ਤੇ ਜਾਣਾ। ਸੁਬਾਹ ਬਜ਼ੁਰਗਾਂ ਦੇ ਸੁੱਤਿਆਂ ਹੋਇਆਂ ਤੋਂ ਉਹ ਕੰਮ ਤੇ ਚਲੇ ਜਾਂਦੇ ਸੀ ਤੇ ਕਦੇ ਮੇਲ ਹੁੰਦੇ ਸੀ ਬੱਚਿਆਂ ਨਾਲ, ਕਿਤੇ ਨਹੀਂ ਹੁੰਦੇ ਸੀ। ਕਈ ਵਾਰ ਬਜ਼ੁਰਗ ਪਾਰਕ ਦੇ ਵਿੱਚ ਬੈਠ ਜਾਂਦੇ, ਜਾ ਕੇ ਗੱਲਾਂ ਬਾਤਾਂ ਮਾਰਦੇ, ਕੋਈ ਆਪਦੀਆਂ ਕਹਾਣੀਆਂ ਦੱਸਦਾ ਕਿ ਮੈਂ ਆਹ ਪਰੇਸ਼ਾਨੀ ਆ, ਇੱਥੇ ਆ ਕੇ ਫਸ ਗਏ, ਉੱਥੋਂ ਦੀ ਰੀਸ ਨਹੀਂ ਆਪਾਂ ਕਰ ਸਕਦੇ, ਉੱਥੋਂ ਦੀ ਟ੍ਰੈਫਿਕ ਦਾ, ਉੱਥੋਂ ਦੇ ਰੂਲਾਂ ਦਾ, ਉਹਦੇ ਹਿਸਾਬ ਨਾਲ ਨਹੀਂ ਚੱਲ ਸਕਦੇ ਕਿ ਬੜੇ ਪ੍ਰੋਬਲਮ ਆ। ਕੋਈ ਆਪਣੀਆਂ ਕਹਾਣੀਆਂ ਦੱਸਦਾ ਕਿ ਮੈਨੂੰ ਨੂੰਹ ਨਹੀਂ ਬੁਲਾਉਂਦੀ, ਮੇਰਾ ਪੁੱਤ ਨਹੀਂ ਬੁਲਾਉਂਦਾ, ਮੈਨੂੰ ਬੱਚੇ ਮੇਰੇ ਆਖੇ ਨਹੀਂ ਲੱਗਦੇ, ਜੇ ਬੱਚਿਆਂ ਨੂੰ ਝਿੜਕਦੇ ਆ ਤੇ ਉਹ ਕੰਪਲੇਂਟ ਕਰ ਦਿੰਦੇ ਆ। ਏਦਾਂ ਏਦਾਂ ਕਰਕੇ ਬੜੀਆਂ ਪ੍ਰੋਬਲਮਾਂ ਆਉਣ ਲੱਗ ਗਈਆਂ। ਤੇ ਬੂਟਾ ਸਿੰਘ ਨੇ ਥੋੜ੍ਹਾ ਟਾਈਮ ਕੱਟਿਆ ਤੇ ਉਹਨੇ ਆਪਦੀ ਤਿਆਰੀ ਵਾਪਸ ਦੀ ਜੋ ਖਿੱਚ ਲਈ, ਪਰ ਉਹਨੂੰ ਪੰਜਾਬ ਦੀ ਮਿੱਟੀ ਪੰਜਾਬ 'ਚ ਖਿੱਚ ਲਿਆਈ ਦੁਬਾਰਾ ਤੇ ਬੂਟਾ ਸਿੰਘ ਨੇ ਤਿਆਰੀ ਕਰਕੇ ਆਪਦਾ ਤੇ ਉਹ ਵਾਪਸ ਫੇਰ ਆ ਗਿਆ। ਪੰਜਾਬ 'ਚ ਆਣ ਕੇ ਉਸੇ ਤਰ੍ਹਾਂ ਹੀ ਉਸਨੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ। ਸਵੇਰੇ ਕਹਾਣੀ ਅਸਲ ਵਿੱਚ ਇੱਥੋਂ ਸ਼ੁਰੂ ਹੁੰਦੀ ਆ ਕਿ ਜਦੋਂ ਇੱਥੇ ਆਉਂਦਾ ਹੈ, ਥੋੜ੍ਹੀ ਦੇਰ ਬਾਅਦ ਮਾਤਾ ਦੇ ਦਿਲ ਤੇ ਠੇਸ ਪਹੁੰਚਦੀ ਆ ਕਿ ਬੱਚੇ ਬਾਹਰ ਆ ਤੇ ਅਸੀਂ ਇੱਥੇ ਬੈਠੇ ਆਂ ਤੇ ਸਾਨੂੰ ਪ੍ਰੋਬਲਮ ਬਹੁਤ ਆ ਤੇ ਅਸੀਂ ਕੀ ਕਰੀਏ, ਵੀ ਬੱਚਿਆਂ ਬਿਨਾਂ ਦਿਲ ਨਹੀਂ ਲੱਗਦਾ। ਪਰ ਮਾਂ ਨੇ ਹੌਲੀ ਹੌਲੀ ਉਹਨੂੰ ਕੋਈ ਪ੍ਰੋਬਲਮ ਆਈ ਤੇ ਉਹਦੀ ਮਾਂ ਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਬੱਚਿਆਂ ਨੂੰ ਫੋਨ ਕੀਤਾ ਗਿਆ, ਬੱਚੇ ਆਏ, ਰਹੇ ਥੋੜ੍ਹਾ ਚਿਰ, ਪਰ ਜਦੋਂ ਮਾਂ ਦਾ ਭੋਗ ਪੈ ਗਿਆ ਤੇ ਉਦੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਫੇਰ ਉਹ ਚਲੇ ਗਏ। ਪਰ ਬਾਪੂ ਜਿਹੜਾ ਵਿਚਾਰਾ ਬੂਟਾ ਸੀ, ਉਹ ਇਕੱਲਾ ਰਹਿ ਗਿਆ ਇੱਥੇ। ਇਕੱਲਾ ਰਹਿਣ ਕਾਰਨ ਥੋੜ੍ਹੇ ਜਿਹੇ ਦਿਨ ਔਖੇ ਕੱਟੇ, ਫੇਰ ਬਹੁਤ ਔਖਾ ਹੋ ਗਿਆ। ਇਕੱਲੇ ਦਾ ਜੀਅ ਨਾ ਲੱਗਣਾ, ਇੱਧਰ ਉੱਧਰ ਜਾਣਾ, ਆਪ ਖਾਣਾ ਬਣਾਉਣਾ, ਆਪ ਬਹੁਤ ਪਰੇਸ਼ਾਨ ਹੋ ਗਿਆ। ਅਖਬਾਰ ਵਾਲਾ ਸਿਰਫ ਇੱਕ ਸਵੇਰੇ ਅਖਬਾਰ ਸਿੱਟ ਕੇ ਚਲਾ ਜਾਂਦਾ ਸੀ ਤੇ ਦੁੱਧ ਵਾਲਾ ਦੁੱਧ ਦੇ ਕੇ ਚਲਾ ਜਾਂਦਾ ਸੀ। ਪਰ ਥੋੜ੍ਹਾ ਜਿਹੇ ਦਿਨਾਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਮੈਂ ਹੁਣ ਜਾਵਾਂ ਤਾਂ ਜਾਵਾਂ ਕਿੱਥੇ, ਕਿਉਂਕਿ ਉਹ ਆਪਦੇ ਹੱਥੀਂ ਆਪਦਾ ਘਰ ਆ ਜਿਹੜਾ ਬੂਟਾ ਸਿੰਘ, ਉਹ ਤੋੜ ਚੁੱਕਿਆ ਸੀ, ਟੁੱਟ ਗਿਆ ਸੀ ਦੁਨੀਆ ਦੇ ਨਾਲੋਂ, ਆਪਦੇ ਰਿਸ਼ਤਿਆਂ ਦੇ ਨਾਲੋਂ, ਆਪਦੇ ਬੱਚਿਆਂ ਦੇ ਨਾਲੋਂ ਬਹੁਤ ਜ਼ਿਆਦਾ।
ਉਦਾਸ ਵੀ ਇੰਨਾ ਜ਼ਿਆਦਾ ਰਹਿਣ ਲੱਗ ਗਿਆ ਕਿ ਜਿੱਥੇ ਆਪਦੇ ਬੱਚੇ ਖੇਡੇ ਹੋਣ ਅੱਖਾਂ ਦੇ ਸਾਹਮਣੇ, ਉੱਥੇ ਕੁਛ ਨਾ ਦਿਸੇ ਤੇ ਐਟੋਮੈਟਿਕਲੀ ਬੰਦਾ ਜਿਹੜਾ ਬਹੁਤ ਜ਼ਿਆਦਾ ਅੰਦਰੋਂ ਅੰਦਰੀ ਔਖਾ ਹੋ ਜਾਂਦਾ। ਉਹ ਆਸੇ-ਪਾਸੇ ਦੇਖਦਾ ਸਾਰੀ ਦਿਹਾੜੀ, ਉਸਦਾ ਦਿਲ ਨਹੀਂ ਲੱਗਦਾ। ਤੇ ਅਖਬਾਰ ਵਾਲਾ ਸਵੇਰੇ ਇੱਕ ਦਿਨ ਅਖਬਾਰ ਸਿੱਟ ਕੇ ਚਲਾ ਗਿਆ ਤੇ ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਉਸ ਬਜ਼ੁਰਗ ਦੇ, ਬੂਟੇ ਦੇ, ਕਿ ਜਿਸ ਦੂਜੇ ਦਿਨ ਅਖਬਾਰ ਸਿੱਟਣ ਆਇਆ ਤੇ ਉਹ ਅਖਬਾਰ ਵਾਲੇ ਨੂੰ ਰੋਕ ਲੈਂਦਾ ਹੈ ਤੇ ਉਹ ਅਖਬਾਰ ਵਾਲੇ ਨੂੰ ਇੱਕੋ ਹੀ ਗੱਲ ਕਹਿੰਦਾ ਕਿ ਗੱਲ ਸੁਣ ਮੇਰੀ, ਮੈਂ ਤੈਨੂੰ ਕਿੰਨੇ ਪੈਸੇ ਦਿੰਨਾ ਅਖਬਾਰ ਸਿੱਟਣ ਦੇ? ਉਹ ਆਂਹਦੇ, ਜੀ ਬਜ਼ੁਰਗੋ, 250 ਰੁਪਈਆ। ਪਰ ਉਹ ਆਂਹਦਾ, ਮੈਂ ਤੈਨੂੰ 700 ਰੁਪਈਆ ਜ਼ਰੂਰ ਦਿਆ ਕਰੂੰਗਾ ਅਖਬਾਰ ਸਿੱਟਣ ਦਾ, ਪਰ ਤੂੰ ਕੱਲ੍ਹ ਤੋਂ ਇੱਕ ਕੰਮ ਜ਼ਰੂਰ ਕਰਨਾ, ਜਦੋਂ ਵੀ ਤੂੰ ਮੇਰੇ ਘਰੇ ਅਖਬਾਰ ਸਿੱਟਣ ਆਉਣਾ ਹੈ ਤੇ ਤੂੰ ਬੈਲ ਮਾਰ ਕੇ, ਪਰ ਜਿੰਨਾ ਚਿਰ ਮੈਂ ਦਰਵਾਜ਼ਾ ਖੋਲ੍ਹੂੰਗਾ ਤੇ ਹੱਥ 'ਚ ਮੇਰੇ ਅਖਬਾਰ ਦੇ ਕੇ ਜਾਣਾ। ਪਰ ਉਹ ਕਹਿੰਦਾ, ਜੀ ਇਹ ਨਹੀਂ ਹੋ ਸਕਦਾ ਵੀ ਮੈਂ ਹੋਰ ਵੀ ਬਹੁਤ ਅਖਬਾਰ ਵੰਡਣੇ ਹੁੰਦੇ। ਉਹ ਆਂਹਦਾ, ਮੈਂ ਤੈਨੂੰ ਪੈਸੇ ਵੀ ਤਾਂ ਜ਼ਿਆਦਾ ਦੇ ਰਿਹਾ ਨਾ 5 ਮਿੰਟ ਦੇ ਸਿਰਫ। ਤੇ ਚਲੋ ਅਖਬਾਰ ਵਾਲਾ ਕਹਿੰਦਾ, ਇਹ ਕਾਰਨ ਕੀ ਵੀ ਤੇਰੇ ਹੱਥ 'ਚ ਅਖਬਾਰ ਫੜਾਉਣ ਦੇ ਨਾਲ ਤੇ ਥੱਲੇ ਸਿੱਟਣ ਦੇ ਨਾਲ ਕਿਉਂ ਪ੍ਰੋਬਲਮ ਆ ਰਹੀ ਹੈ ਤੇ ਤੂੰ ਪੈਸੇ ਮੈਨੂੰ ਕਿਉਂ ਜ਼ਿਆਦਾ ਦੇ ਰਿਹਾ? ਉਹ ਆਂਹਦਾ ਵੀ ਮੈਂ ਪੈਸੇ ਤੈਨੂੰ ਤਾਂ ਜ਼ਿਆਦਾ ਦੇ ਰਿਹਾ ਕਿ ਮੇਰੇ ਬੱਚੇ ਬਾਹਰ ਹੈ ਤੇ ਮੈਂ ਘਰ ਦੇ ਵਿੱਚ ਇਕੱਲਾ ਹਾਂ ਤੇ ਮੇਰਾ ਦਿਲ ਨਹੀਂ ਲੱਗਦਾ ਤੇ ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ, ਮੈਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਤੇ ਉਹਨੇ ਆਪਣੇ ਬੱਚਿਆਂ ਦੇ ਨੰਬਰ ਵੀ ਅਖਬਾਰਾਂ ਵਾਲੇ ਨੂੰ ਦੇ ਦਿੱਤੇ। ਉਹ ਅਖਬਾਰਾਂ ਵਾਲਾ ਕਹਿੰਦਾ ਕਿ ਜਿਹੜੇ ਤੇਰੇ ਬੱਚੇ ਦੇ ਨੰਬਰ ਅਸੀਂ ਕੀ ਕਰਨੇ ਆ? ਉਹ ਕਹਿੰਦਾ, ਮੇਰੀ ਗੱਲ ਸੁਣ, ਤੂੰ ਘੰਟੀ ਖੜਕਾਏਂਗਾ, ਮੈਂ ਦਰਵਾਜ਼ਾ ਖੋਲ੍ਹੂੰਗਾ ਤੇ ਮੇਰੇ ਹੱਥ ਵਿੱਚ ਅਖਬਾਰ ਫੜਾਏਂਗਾ ਤੇ ਤੈਨੂੰ ਪਤਾ ਲੱਗਦਾ ਰਹੂਗਾ ਕਿ ਬੂਟਾ ਜਿਉਂਦਾ ਹੈ। ਜਿਸ ਦਿਨ ਮੈਂ ਬਾਰ ਨਾ ਖੋਲ੍ਹਿਆ, ਤੂੰ ਘੰਟੀ ਵੀ ਖੜਕਾਈ, ਮੈਂ ਬਾਰ ਨਾ ਖੋਲ੍ਹਿਆ, ਤੇ ਤੂੰ ਇਹ ਸੋਚ ਲੈਣਾ ਕਿ ਬੂਟਾ ਇਸ ਦੁਨੀਆ ਦੇ ਉੱਪਰ ਨਹੀਂ ਰਿਹਾ। ਦੋਸਤੋ, ਕਿੱਡੀ ਵੱਡੀ ਗੱਲ ਬਜ਼ੁਰਗ ਨੇ ਕਹੀ, ਪਰ ਉਹ ਬੰਦੇ ਦੇ ਦਿਲ ਤੇ ਬਹੁਤ ਵੱਡੀ ਸੱਟ ਲੱਗੀ। ਪਰ ਉਹ ਅਖਬਾਰ ਵਾਲਾ ਕਹਿੰਦਾ, ਮੈਨੂੰ ਪੈਸਿਆਂ ਦੀ ਲੋੜ ਨਹੀਂ ਫਾਲਤੂ। ਬਜ਼ੁਰਗੋ, ਮੈਂ ਰੋਜ਼ ਤੁਹਾਡਾ ਦਰਵਾਜ਼ਾ ਘੰਟੀ ਖੜਕਾਊਂਗਾ, ਤੁਹਾਡੇ ਹੱਥ ਦੇ ਵਿੱਚ ਅਖਬਾਰ ਦੇ ਕੇ ਜਾਊਂਗਾ। ਰੱਬ ਕਰੇ ਤੁਹਾਨੂੰ ਇਹ ਦਿਨ ਕਦੇ ਨਾ ਦੇਖਣਾ ਪਵੇ। ਦੋਸਤੋ, ਗੱਲ ਇਹ ਆ, ਆਪਾਂ ਇਹੀ ਸਮਝਾਉਣਾ ਚਾਹੁੰਦੇ ਸੀ ਇਸ ਕਹਾਣੀ ਦੇ ਦੌਰਾਨ ਕਿ ਬਜ਼ੁਰਗਾਂ ਨੂੰ ਇਕੱਲੇ ਛੱਡ ਕੇ ਨਾ ਜਾਓ, ਕਿਉਂਕਿ ਬਾਹਰਲੀ ਦੁਨੀਆ ਤੇ ਇੱਥੋਂ ਦੀ ਦੁਨੀਆ ਦਾ ਬਹੁਤ ਫਰਕ ਆ। ਇੱਥੇ ਆਪਾਂ ਘੱਟ ਕਰਕੇ ਘੱਟ ਖਾ ਲਾਂਗੇ, ਕੋਈ ਦਿੱਕਤ ਨਹੀਂ, ਪਰ ਆਪਦੇ ਪੰਜਾਬ ਨਾਲੋਂ, ਆਪਦੇ ਬਜ਼ੁਰਗਾਂ ਨਾਲੋਂ ਨਾ ਟੁੱਟੋ। ਇਹ ਰਿਸ਼ਤੇ ਰੋਜ਼-ਰੋਜ਼ ਨਹੀਂ ਬਣਦੇ। ਬਾਹਰ ਦੀ ਦੁਨੀਆ ਬਹੁਤ ਵਧੀਆ ਹੈ, ਉਹ ਵੀ ਬਹੁਤ ਵਧੀਆ ਦੁਨੀਆ, ਪਰ ਸਾਡੀ ਦੁਨੀਆ ਜਿਹੜੀ ਪੰਜਾਬ ਦੀ ਹੈ, ਬਹੁਤ ਵਧੀਆ। ਅਸੀਂ ਆਪਦਾ ਘਰ ਪਰਿਵਾਰ ਛੱਡ ਕੇ, ਆਪਦੇ ਬਜ਼ੁਰਗਾਂ ਨੂੰ ਛੱਡ ਕੇ ਜਦੋਂ ਬਾਹਰ ਚਲੇ ਜਾਂਦੇ ਹਾਂ, ਸਾਡੇ ਬਜ਼ੁਰਗਾਂ ਤੇ ਕੀ ਬੀਤਦੀ ਆ। ਦੋਸਤੋ, ਕਦੇ ਵੀ ਆਪਦੇ ਬਜ਼ੁਰਗਾਂ ਨੂੰ ਛੱਡ ਕੇ ਨਾ ਜਾਓ। ਕਹਾਣੀ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।